ਵਾਹਿਗੁਰੂ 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 ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਤੈਂਡੀ ਬੰਦਿਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਭੂਲ ਕਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਭੈ ਭੰਜਨ ਅਘ ਦੂਖ ਨਾਸ, ਮਨੇ ਅਰਾਧ ਹਰੇ। ਸੰਤ ਸੰਗ ਜਿਹ ਰਿਦ ਬਸਿਓ, ਨਾਨਕ ਤੇ ਨਾ ਪਰਨੇ। ਪੌੜੀ। ਅੱਬਾ ਭਰਮ ਮਿਟਾਵਹੁ ਆਪਣਾ, ਇਆ ਸੰਸਾਰ ਸਗਲ ਹੈ ਸੁਪਨਾ। ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿਧ ਸਾਧਕ ਬ੍ਰਹਮੇਵਾ। ਭਰਮ ਭਰਮ ਮਾਨਕ ਡਹਿਕਾਏ, ਦੁਤਰ ਮਹਾ ਬਿਖਮ ਇਹ ਮਾਏ। ਗੁਰਮੁਖ ਭਰਮ ਭੈ ਮੋਹ ਮਿਟਾਇਆ, ਨਾਨਕ ਤੇਹ ਪਰਮ ਸੁਖ ਪਾਇਆ। ਗੁਰਮੁਖ ਭਰਮ ਭੈ ਮੋਹ ਮਿਟਾਇਆ, ਨਾਨਕ ਤੇਹ ਪਰਮ ਸੁਖ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਮਿਹਰਾਮਾਂ ਦੇ ਸਦਕਾ ਜੋ ਗੁਰੂ ਪਾਤਸ਼ਾਹ ਆਪਾਂ ਨੂੰ ਲੜੀਵਾਰ ਵਿਚਾਰ ਬਖਸ਼ ਰਹੇ ਆ, ਉਹਦੇ ਤਹਿਤ ਜਿਹੜਾ ਜਿਹਦਾ ਸ਼ਲੋਕ ਆ ਤੇ ਪੌੜੀ ਆ ਬਾਵਨ ਅੱਖਰੀ ਦੀ ਛਿਆਲਵੀਂ ਪੌੜੀ ਹੈ। ਗੁਰੂ ਪਾਤਸ਼ਾਹ ਨੇ ਪੱਬੇ ਅੱਖਰ ਦੇ ਨਾਲ ਇਹਦੇ ਵਿੱਚ ਸਮਝਾਇਆ ਹੈ, ਭੈ ਭੰਜਨ ਅਘ ਦੂਖ ਨਾਸ ਮਨੇ ਅਰਾਧ ਹਰੇ। ਸਾਰੇ ਪਾਪਾਂ ਨੂੰ ਖਤਮ ਕਰਨ ਵਾਲੇ, ਸਾਰੇ ਡਰਾਂ ਨੂੰ ਖਤਮ ਕਰਨ ਵਾਲੇ ਵਾਹਿਗੁਰੂ ਦਾ ਜਿਹੜਾ ਨਾਮ ਆ, ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਵਾਹਿਗੁਰੂ ਦਾ ਜਿਹੜਾ ਨਾਮ ਆ, ਉਹਨੂੰ ਆਪਣੇ ਮਨ ਦੇ ਵਿੱਚ ਅਰਾਧਦੇ ਰਹੋ। ਭੈ ਭੰਜਨ ਮਤਲਬ ਸਾਰੇ ਡਰ ਖਤਮ ਕਰਨ ਵਾਲੇ, ਅੱਗ ਦੁੱਖ, ਅੱਗ ਹੁੰਦੇ ਪਾਪ ਦੁੱਖ, ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲੇ ਜਿਹੜੇ ਵਾਹਿਗੁਰੂ ਦਾ ਨਾਮ ਆ, ਉਹਨੂੰ ਹਰ ਵੇਲੇ ਮਨ ਦੇ ਵਿੱਚ ਅਰਾਧ। ਸੰਤ ਸੰਗ ਜਿਹ ਰਿੱਧ ਵਸਿਓ ਨਾਨਕ ਤੇ ਨਾ ਭਰਮੇ। ਸੋ ਕਹਿੰਦੇ ਕਿ ਸੰਗਤ ਦੀ ਕਿਰਪਾ ਦੇ ਨਾਲ, ਸੰਤ ਸੰਗ ਜਿਹ ਰਿੱਧ ਵਸਿਓ, ਸੰਗਤ ਦੀ ਬਖਸ਼ਿਸ਼ ਦੇ ਨਾਲ ਜਿਹਦੇ ਮਨ ਵਿੱਚ ਵਾਹਿਗੁਰੂ ਵਸ ਗਿਆ, ਮਤਲਬ ਸੰਗਤ ਵਿੱਚ ਆ ਕੇ ਸਿਮਰਨ ਕਰਕੇ ਜਿਹਦਾ ਮਨ ਟਿਕ ਗਿਆ, ਜਿਹਨੂੰ ਪ੍ਰਕਾਸ਼ ਹੋ ਗਿਆ, ਨਾਨਕ ਤੇ ਨਾ ਭਰਮੇ, ਉਹ ਦੁਬਾਰੇ ਨਹੀਂ ਭਟਕਦਾ ਬੰਦਾ, ਉਹ ਦੁਬਾਰੇ ਨਹੀਂ ਭਟਕਦਾ। ਜਿਹੜਾ ਸੰਗਤ ਨਾਲ ਜੁੜ ਗਿਆ, ਬਾਣੀ ਨਾਲ ਜੁੜ ਗਿਆ, ਸਿਮਰਨ ਨਾਲ ਜੁੜ ਗਿਆ, ਉਹ ਦੁਬਾਰੇ ਭਟਕਦਾ ਨਹੀਂ, ਕਿਉਂਕਿ ਉਹਨੂੰ ਇੱਕ ਟਿਕਾਣਾ ਮਿਲ ਜਾਂਦਾ ਹੈ, ਉਹਨੂੰ ਅਸਲੀਅਤ ਉਹਦੇ ਹੱਥ ਆ ਜਾਂਦੀ ਹੈ। ਸੁਣਿਆ ਹਾਥ ਹੋਵੇ ਅਸਗਾਹ, ਜਿਵੇਂ ਗੁਰੂ ਪਾਤਸ਼ਾਹ ਨੇ ਕੀਤੀ ਨਾ, ਵਾਹਿਗੁਰੂ ਦਾ ਨਾਮ ਸੁਣਨ ਦੇ ਨਾਲ ਜੇ ਅੰਦਰੋਂ ਵਾਹਿਗੁਰੂ ਸੁਣਨ ਲੱਗ ਪਏ ਤੇ ਸੰਸਾਰ ਸਮੁੰਦਰ ਡੂੰਘਾ ਅਸਗਾਹ ਜਿਹੜਾ, ਜਿਹਦੀ ਡੂੰਘਾਈ ਦਾ ਪਤਾ ਨਹੀਂ ਚੱਲਦਾ, ਉਹ ਵੀ ਹੱਥ ਹੋ ਜਾਂਦਾ, ਉਹ ਵੀ ਉਹਦੀ ਅਸਲੀਅਤ ਵੀ ਹੱਥੇ ਚੜ੍ਹ ਜਾਂਦੀ ਹੈ, ਸਮਝ ਆ ਜਾਂਦੀ ਹੈ, ਪਤਾ ਲੱਗ ਜਾਂਦਾ ਆ। ਪਰ ਪਤਾ ਤਾਂ ਹੀ ਲੱਗਦਾ ਆ ਜੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੋਏ, ਕੋਈ ਸੰਗਤ ਵਿੱਚ ਆ ਕੇ ਸਿਮਰਨ ਕਰੇ। ਸੰਗਤ ਉਹੀ ਆ ਜਿੱਥੇ ਸਿਮਰਨ ਹੁੰਦਾ ਆ, ਜਿੱਥੇ ਵਾਹਿਗੁਰੂ ਦਾ ਸਿਮਰਨ ਹੁੰਦਾ ਆ ਉਹੀ ਸੰਗਤ ਹੁੰਦੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣੀ। ਜਿਵੇਂ ਗੁਰੂ ਪਾਤਸ਼ਾਹ ਨੇ ਬੜੀ ਜਗ੍ਹਾ ਤੇ ਸਮਝਾਇਆ ਆ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸੰਗਤ ਉਹ ਆ ਜੋ ਵਾਹਿਗੁਰੂ ਦੇ ਹੁਕਮ ਨੂੰ ਫੋਲੋ ਕਰਦੀ ਹੈ, ਜੋ ਗੁਰੂ ਪਾਤਸ਼ਾਹ ਦੇ ਹੁਕਮ ਨੂੰ ਮੰਨਦੀ, ਉਹੀ ਸੰਗਤ ਆ ਗੁਰੂ ਪਾਤਸ਼ਾਹ ਦੀ। ਤੇ ਗੁਰੂ ਪਾਤਸ਼ਾਹ ਦਾ ਹੁਕਮ ਆ, ਨਾਮ ਜਪਣ ਦਾ ਹੁਕਮ ਆ ਗੁਰੂ ਸਾਹਿਬ ਦਾ।
ਸੋ ਜਿਹੜਾ ਨਾਮ ਜਪਦਾ ਆ, ਵਾਹਿਗੁਰੂ ਦੇ ਹੁਕਮ ਨੂੰ ਮੰਨਦਾ ਆ, ਜਿਹੜੇ ਵੀ ਮੰਨਦੇ ਆ ਗੁਰਸਿੱਖ, ਉਹੀ ਸੰਗਤ ਆ ਗੁਰੂ ਪਾਤਸ਼ਾਹ ਦੀ। ਤੇ ਸੰਗਤ ਵਿੱਚ ਆ ਕੇ ਸਭ ਦਾ ਮਨ ਟਿਕਣਾ ਹੀ ਟਿਕਣਾ, ਸਭ ਦਾ ਮਨ ਟਿਕੂਗਾ ਸੰਗਤ ਵਿੱਚ। ਸੰਗਤ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਆ, ਗੁਰੂ ਸਾਹਿਬ ਬਖਸ਼ਿਸ਼ਾਂ ਦੇ ਸਮੁੰਦਰ ਆ। ਗੁਰੂ ਸਾਹਿਬ ਨਾਮ ਜਪਾਉਂਦੇ ਹੀ ਉਹਨਾਂ ਨੂੰ ਆ, ਆਪਣੀ ਗੋਦ 'ਚ ਬਿਠਾ ਕੇ, ਜਿਨ੍ਹਾਂ ਤੇ ਕੋਈ ਬਖਸ਼ਿਸ਼ ਕਰਨੀ ਹੁੰਦੀ ਗੁਰੂ ਸਾਹਿਬ ਨੇ। ਸੋ ਜਿਨ੍ਹਾਂ ਨੂੰ ਨਾਮ ਜਪਾਉਂਦੇ ਆ, ਉਹਨਾਂ ਤੇ ਬਖਸ਼ਿਸ਼ ਕਰਦੇ ਆ, ਉਹਨਾਂ ਦਾ ਮਨ ਟਿਕਾਉਂਦੇ ਆ। ਗੁਰੂ ਸਾਹਿਬ ਬਹੁਤ ਬਖਸ਼ਿਸ਼ਾਂ ਵੰਡਦੇ ਆ। ਬਸ ਅਹ, ਸੰਗਤ ਵਿੱਚ ਆਪਾਂ ਦੇਖਦੇ ਹਾਂ ਕਿ ਸਾਰੇ ਜਾਣੇ ਗੁਰੂ ਸਾਹਿਬ ਕੋਲ ਜਾ ਕੇ ਨਾਮ ਨਹੀਂ ਜਪਦੇ। ਸਭ ਜਗ੍ਹਾ ਤੇ ਗੁਰੂ ਸਾਹਿਬ ਕੋਲ ਜਾ ਕੇ ਬਸ ਨਾਮ ਨਹੀਂ ਜਪ ਹੁੰਦਾ। ਔਰ ਜਿੱਥੇ ਵੀ ਨਾਮ ਜਪਿਆ ਜਾਏਗਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਉੱਥੇ ਹੀ ਬਖਸ਼ਿਸ਼ ਜ਼ਰੂਰ ਹੋਊਗੀ। ਮੰਨ ਲਓ ਬਸ ਦੋ ਚਾਰ ਗੱਲਾਂ ਆ। ਇੱਕ ਤਾਂ ਸੰਗਤ ਨੂੰ ਸਮਝ ਹੋਏ, ਸੋਝੀ ਹੋਏ, ਜਿਹੜੇ ਵੀ ਗੁਰੂ ਪਾਤਸ਼ਾਹ ਦੇ ਪੁੱਤਰ ਆ, ਉਹਨਾਂ ਨੇ ਗੁਰੂ ਸਾਹਿਬ ਦੀ ਗੱਲ ਨੂੰ ਸਮਝਿਆ ਹੋਏ, ਬਾਣੀ ਵਿਚਾਰ ਕਰਕੇ ਇੱਕ ਸਿਮਰਨ ਕਰਨਾ ਆ, ਗੁਰੂ ਸਾਹਿਬ ਨੂੰ ਬਖਸ਼ਿਸ਼ ਦੀ ਅਰਦਾਸ ਕਰਨੀ ਆ। ਸਾਰੇ ਜਾਣੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਬੈਠਣਾ, ਗੁਰੂ ਸਾਹਿਬ ਨੂੰ ਕਹਿਣ ਕਿ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰੋ, ਸਾਡੇ ਕੋਲੋਂ ਨਾਮ ਜਪਾਓ, ਸਾਡਾ ਮਨ ਟਿਕਾਓ, ਸਾਡੀ ਸੁਰਤੀ ਲੱਗ ਜਾਏ, ਸਾਡੇ ਤੇ ਬਖਸ਼ਿਸ਼ ਹੋ ਜਾਏ। ਜੇ ਗੁਰੂ ਸਾਹਿਬ ਨੂੰ ਸਾਰੇ ਜਾਣੇ ਕਹਿਣਗੇ, ਐਵੇਂ ਅਰਦਾਸ ਕਰਨਗੇ, ਤੇ ਗੁਰੂ ਪਾਤਸ਼ਾਹ ਜ਼ਰੂਰ ਬਖਸ਼ਿਸ਼ ਕਰਨਗੇ। ਬਖਸ਼ਿਸ਼ ਜ਼ਰੂਰ ਹੁੰਦੀ। ਬਖਸ਼ਿਸ਼ ਤਾਂ ਕਰਨੀ ਗੁਰੂ ਸਾਹਿਬ ਨੇ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਈ। ਦਾਤੇ ਨੇ, ਗੁਰੂ ਪਾਤਸ਼ਾਹ ਨੇ ਆਪਣੇ ਹੱਥ ਵਿੱਚ ਹੀ ਦਾਤ ਰੱਖੀ ਆ, ਤੇ ਦਾਤ ਗੁਰੂ ਸਾਹਿਬ ਸੰਗਤ ਵਿੱਚ ਵੰਡਦੇ ਆ, ਸੰਗਤ 'ਚ ਲਿਆਉਂਦੇ ਉਹਨੂੰ ਜਿਹਨੂੰ ਕੋਈ ਬਖਸ਼ਿਸ਼ ਦੇਣੀ ਆ ਗੁਰੂ ਪਾਤਸ਼ਾਹ ਨੇ, ਉਹਨੂੰ ਸੰਗਤ 'ਚ ਬਿਠਾ ਕੇ ਨਾਮ ਜਪਾਉਂਦੇ ਆ, ਉੱਤੇ ਬਖਸ਼ਿਸ਼ ਕਰਦੇ ਆ। ਅਟਲ ਬਚਨ ਸਾਧੂ ਜਨਾ ਸਭ ਮੈਂ ਪ੍ਰਗਟਾਇਆ, ਜਿਸ ਜਨ ਹੋਆ ਸਾਧ ਸੰਗ ਤਿਸ ਭੇਟੇ ਹਰਿ ਰਾਇਆ। ਕਹਿੰਦੇ ਜਿਹੜੇ ਵੀ ਜੀਵ ਨੂੰ ਗੁਰੂ ਪਾਤਸ਼ਾਹ ਦੀ ਸੰਗਤ ਮਿਲ ਗਈ, ਜਿਹਨੇ ਵਾਹਿਗੁਰੂ ਦਾ ਨਾਮ ਜਪਿਆ, ਉੱਥੇ ਬਖਸ਼ਿਸ਼ ਹੋਣੀ ਹੋਣੀ। ਅਟਲ ਬਚਨ ਆ, ਕੋਈ ਹਿੱਲਣ ਵਾਲੀ ਗੱਲ ਨਹੀਂ ਹੈਗੀ। ਅਟਲ ਬਚਨ ਗੁਰੂ ਪਾਤਸ਼ਾਹ ਦਾ ਸਭ ਮੈਂ ਪ੍ਰਗਟਾਇਆ, ਕਿ ਉਹਨੂੰ ਪ੍ਰਗਟ ਕਰਕੇ ਗੁਰੂ ਪਾਤਸ਼ਾਹ ਦੱਸ ਰਿਹਾ ਸਾਰਿਆਂ ਦੇ ਵਿੱਚ। ਜਿਸ ਜਨ ਹੋਆ ਸਾਧ ਸੰਗ, ਜਿਹਦਾ ਵੀ ਗੁਰੂ ਪਾਤਸ਼ਾਹ ਦੇ ਨਾਲ ਮਿਲਾਪ ਹੋਇਆ, ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਜਿਹਨੂੰ ਵੀ ਮਿਲੀ, ਤਿਸ ਭੇਟੇ ਹਰਿ ਰਾਇਆ, ਉਹਨੂੰ ਵਾਹਿਗੁਰੂ ਜ਼ਰੂਰ ਮਿਲੂਗਾ, ਉਹਨੂੰ ਪ੍ਰਕਾਸ਼ ਜ਼ਰੂਰ ਹੋਊਗਾ, ਜ਼ਰੂਰ ਗੁਰੂ ਪਾਤਸ਼ਾਹ ਦਾ ਪੁੱਤਰ ਬਣ ਕੇ ਸੱਚਖੰਡ ਜਾਊਗਾ। ਸੰਤ ਸੰਗ ਜੇ ਰਿੱਧ ਬਸਿਓ, ਨਾਨਕ ਤੇ ਨਾ ਭਰਮੇ। ਸੰਗਤ ਦੀ ਬਖਸ਼ਿਸ਼ ਦੇ ਨਾਲ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਵਸ ਗਿਆ, ਕਹਿੰਦੇ ਉਹ ਦੁਬਾਰੇ ਨਹੀਂ ਭਟਕਦੇ, ਕਿਉਂਕਿ ਵਾਹਿਗੁਰੂ ਨਾਲ ਜੁੜ ਜਾਂਦੇ ਆ। ਉਹਨਾਂ ਨੂੰ ਵੈਸੇ ਸਮਝ ਆ ਜਾਂਦੀ ਹੈ ਖੇਡ ਹੈ ਕੀ ਹੈ। ਨਾਮ ਜਪ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਨਾਮ ਜਪ ਕੇ ਜਿਹੜੀ ਪ੍ਰਾਪਤੀ ਹੁੰਦੀ ਆ ਸੰਗਤ ਵਿੱਚ ਨਾਮ ਜਪ ਕੇ, ਉਹ ਕਿਤੇ ਹੋਰ ਹੈ ਹੀ ਨਹੀਂ ਦੁਨੀਆ 'ਚ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕੰਮ ਹੀ ਆਹ ਹੀ ਕਰਨ ਵਾਲਾ, ਸੋ ਦੁਬਾਰਾ ਇਹ ਨਹੀਂ ਭਟਕਦੇ ਕਦੇ ਵੀ। ਪੌੜੀ।
ਭੱਬਾ ਭਰਮ ਮਿਟਾਵੋ ਆਪਣਾ, ਕਹਿੰਦੇ ਕਿ ਆਪਣੀ ਭਟਕਣਾ ਖਤਮ ਕਰੋ, ਭਰਮ ਦੀ ਭਟਕਣਾ, ਦੌੜ ਭੱਜ। ਉਹ ਗੁਰੂ ਪਾਤਸ਼ਾਹ ਕਹਿੰਦੇ ਆਪਣਾ ਸਾਰਾ ਭਰਮ ਆ ਨਾ ਭੁਲੇਖਾ, ਇਹਨੂੰ ਖਤਮ ਕਰੋ। ਮਾਇਆ ਦੀ ਖਾਤਰ ਜਿਹੜਾ ਮਾਇਆ ਨੇ ਭਰਮ ਪਾਇਆ ਹੋਇਆ, ਸਾਰੇ ਜੀਵਾਂ ਨੂੰ ਭਟਕਾਇਆ ਹੋਇਆ, ਤੇ ਗੁਰੂ ਪਾਤਸ਼ਾਹ ਕਹਿੰਦੇ ਉਹ ਭਰਮ ਨੂੰ ਖਤਮ ਕਰ ਦਿਓ। ਇਹ ਸੰਸਾਰ ਸਗਲ ਹੈ ਸੁਪਨਾ, ਕਹਿੰਦੇ ਇਹ ਜਿਹੜਾ ਸਾਰਾ ਸੰਸਾਰ ਆ ਇਹ ਸੁਪਨਾ ਹੀ ਹੈ, ਸੁਪਨੇ ਦੀ ਨਿਆਈ ਹੈ। ਆਪਾਂ ਕਦੇ ਸੁਪਨੇ ਦੇ ਨਾਲ ਚਿੱਤ ਤੇ ਨਹੀਂ ਲਾਇਆ ਕਿ ਆਪਾਂ ਸੁਪਨੇ ਦੇ ਨਾਲ ਕਦੇ ਪਰਚੇ ਹਾਂ, ਸੁਪਨੇ ਦੇ ਨਾਲ ਕਦੇ ਕਿਸੇ ਦੀ ਤ੍ਰਿਪਤੀ ਹੋਈ, ਕੋਈ ਰਜੇਵਾਂ ਆਇਆ, ਕੋਈ ਸੰਤੁਸ਼ਟੀ ਹੋਈ ਸੁਪਨੇ ਦੇ ਨਾਲ? ਸੁਪਨੇ 'ਚ ਭਾਵੇਂ ਬੰਦਾ ਰਾਜਾ ਕਿਉਂ ਨਾ ਬਣਿਆ ਹੋਏ, ਜਦੋਂ ਉੱਠੂਗਾ ਤੇ ਉਹ ਫਿਰ ਉੱਥੇ ਪਿਆ ਹੋਣਾ, ਮੰਜੇ ਤੇ ਪਿਆ ਹੋਣਾ। ਸੋ ਸੁਪਨੇ ਜੋ ਰਾਜਾ ਸੀ ਉਹਦਾ ਉਹਨੂੰ ਕੀ ਅਸਰ ਹੋਇਆ? ਸੋ ਇਸੇ ਤਰ੍ਹਾਂ ਗੁਰੂ ਸਾਹਿਬ ਇਸ ਸੰਸਾਰ ਨੂੰ ਵੀ ਸੁਪਨਾ ਹੀ ਕਹਿੰਦੇ, ਬੜੀ ਜਗ੍ਹਾ ਤੇ, ਇੱਕ ਜਗ੍ਹਾ ਤੇ ਨਹੀਂ। ਇਹ ਸੰਸਾਰ ਸਗਲ ਹੈ ਸੁਪਨਾ, ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਆਰਜਾ ਗਈ ਵਿਹਾਏ ਥੰਦੇ ਧਾਇਆ। ਕਹਿੰਦੇ ਕਿ ਸੁਪਨੇ ਦੇ ਨਾਲ ਚਿੱਤ ਆ ਜਿਹੜਾ, ਮੂਰਖ ਬੰਦਾ ਹੀ ਚਿੱਤ ਜੋੜ ਲੈਂਦਾ ਸੁਪਨੇ ਦੇ ਨਾਲ। ਸੁਪਨੇ 'ਚ ਬੜਾ ਖੁਸ਼ ਆ, ਉਹ ਸੁਪਨੇ ਲੈ ਲੈ ਕੇ ਹੀ ਨਜ਼ਾਰੇ ਲੈਂਦਾ ਰਹਿੰਦਾ, ਉਹਨੂੰ ਇਹ ਪਤਾ ਹੀ ਨਹੀਂ ਕਿ ਅਸਲੀਅਤ ਕੀ ਹੈਗੀ ਹੈ। ਉਹ ਸੁਪਨੇ 'ਚ ਹੀ ਬੜਾ ਖੁਸ਼ ਆ। ਸੋ ਗੁਰੂ ਸਾਹਿਬ ਨੇ ਉੱਥੇ ਗੱਲ ਕੀਤੀ ਹੈ ਕਿ ਨਹੀਂ, ਸੁਪਨਾ ਸੁਪਨੇ ਜਿਉ ਸੰਸਾਰ, ਇਹ ਸੰਸਾਰ ਸਗਲ ਹੈ ਸੁਪਨਾ। ਸੁਪਨਾ ਕੀ ਹੁੰਦਾ? ਬਸ ਇੱਕ ਆਪਣੇ ਖਿਆਲਾਂ ਦੀ ਦੁਨੀਆ, ਜੋ ਖਿਆਲ ਜੋ ਮਨ ਸਾਡਾ ਇੱਕ ਬਣਿਆ ਆ। ਜਦੋਂ ਆਪਾਂ ਸੌਂ ਜਾਂਦੇ ਹਾਂ, ਸਰੀਰ ਸੌਂ ਜਾਂਦਾ ਆ, ਤੇ ਮਨ ਕਈ ਵਾਰੀ ਉਹ ਚੱਲਦਾ ਰਹਿੰਦਾ ਆ, ਤੇ ਉਹ ਮਨ ਆ ਜਿਹੜਾ ਉਹ ਸਾਰਾ ਮਨ ਦੇ ਅੱਗੇ ਉਹ ਸਾਰੇ ਆਕਾਰ ਉਹ ਸਭ ਕੁਛ ਘੁੰਮਦਾ ਰਹਿੰਦਾ ਆ। ਜਿਹੋ ਜਿਹੇ ਖਿਆਲ ਹੈਗੇ ਆ ਬੰਦੇ ਦੇ, ਉਹੋ ਜਿਹੇ ਉਹ ਦੇਖਦਾ ਰਹਿੰਦਾ ਆ। ਕਿਸੇ ਵੇਲੇ ਬੰਦੇ ਦੇ ਅੰਦਰ ਕਿਸੇ ਚੀਜ਼ ਦਾ ਬੜਾ ਡਰ ਹੋਏ ਤੇ ਸੁਪਨੇ 'ਚ ਉਹਨੂੰ ਉਹੀ ਚੀਜ਼ ਬਾਰ-ਬਾਰ ਆ ਕੇ ਡਰਾਉਂਦੀ ਹੈ, ਕਿਉਂਕਿ ਉਹਦੇ ਖਿਆਲਾਂ 'ਚ ਵਸੀ ਹੋਈ ਹੈ। ਸੋ ਜਿੱਦਾਂ ਦੇ ਉਹਦੇ ਖਿਆਲ ਆ ਉੱਦਾਂ ਦੇ ਉਹਦੇ ਸੁਪਨੇ ਆ। ਤੇ ਜੇ ਆਪਾਂ ਗੱਲ ਕਰੀਏ ਕਿ ਸੁਪਨਾ ਤੇ ਸੁਪਨਾ ਹੀ ਆ, ਉਹ ਅਸਲੀਅਤ ਤੇ ਹੈ ਨਹੀਂ। ਸੁਪਨੇ 'ਚ ਭਾਵੇਂ ਤੁਸੀਂ ਬੜੇ ਲੱਡੂ ਪੇੜੇ ਮਠਿਆਈਆਂ ਖਾਧੀਆਂ ਹੋਣ, ਉੱਠੇ ਤੇ ਭੁੱਖ ਲੱਗੀ ਹੈ, ਸੋ ਫਿਰ ਸੁਪਨੇ ਵਾਲੇ ਕਿੱਥੇ ਗਏ? ਜੇ ਸੁਪਨੇ ਦੇ ਨਾਲ ਹੀ ਬੰਦੇ ਨੇ ਚਿੱਤ ਲਾਇਆ ਹੋਏ ਤੇ ਬੜਾ ਖੁਸ਼ ਹੋਏ, ਉਹਨੂੰ ਆਪਾਂ ਕੀ ਕਵਾਂਗੇ? ਉਹਨੂੰ ਤੇ ਆਪਾਂ ਮੂਰਖ ਹੀ ਕਵਾਂਗੇ ਨਾ। ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਗੁਰੂ ਪਾਤਸ਼ਾਹ ਕਹਿੰਦੇ ਸੁਪਨੇ ਦੇ ਨਾਲ ਜਿਹੜਾ ਚਿੱਤ ਆ ਉਹ ਕੋਈ ਮੂਰਖ ਬੰਦਾ ਹੀ ਜੋੜਦਾ ਆ, ਉਹਦੇ ਨਾਲ ਸੰਤੁਸ਼ਟ ਹੁੰਦਾ ਆ। ਸੋ ਇਹ ਸੰਸਾਰ ਸਗਲ ਹੈ ਸੁਪਨਾ, ਕਹਿੰਦੇ ਇਹ ਸਾਰਾ ਸੰਸਾਰ ਹੀ ਸੁਪਨਾ ਆ। ਫਿਰ ਕਹਿੰਦੇ ਕਿਉਂ ਭਟਕਦੇ ਕਿਉਂ ਆ? ਇੱਕ ਸੁਪਨੇ ਦੇ ਪਿੱਛੇ ਪੈ ਕੇ ਕਿਉਂ ਭਟਕਦੇ ਆ?
ਫਿਰ ਆਪਣਾ ਭਰਮ ਆ ਜਿਹੜਾ ਉਹ ਛੱਡ ਦਿਓ, ਮਿਟਾ ਦਿਓ, ਖਤਮ ਕਰ ਦਿਓ। ਇਸ ਗੱਲ ਨੂੰ ਸਮਝ ਲਓ ਕਿ ਸੰਸਾਰ ਸੁਪਨਾ ਹੈ। ਪਰ ਇਹ ਗੱਲ ਬਹੁਤ ਔਖੀ ਆ, ਸਮਝਣੀ ਬਹੁਤ ਔਖੀ ਆ। ਅਸਲੀਅਤ ਵਿੱਚ ਸਿਮਰਨ ਤੋਂ ਬਿਨਾਂ ਨਹੀਂ ਸਮਝ ਹੁੰਦੀ। ਵਾਹਿਗੁਰੂ ਦੀ ਬਹੁਤ ਬਖਸ਼ਿਸ਼ ਚਾਹੀਦੀ ਹੈ। ਅੱਜ ਆਪਾਂ ਬੱਬਰ ਅਕਾਲੀ ਲਹਿਰ ਦਾ ਇਤਿਹਾਸ ਕਰ ਰਹੇ ਹਾਂ, ਜਿਹੜੀ ਗੋਰਿਆਂ ਦੇ ਵੇਲੇ ਸ਼ੁਰੂ ਹੋਈ ਉੱਨੀ ਸੌ ਵੀਹ ਇੱਕੀ ਚ। ਉਹਦੇ ਵਿੱਚ ਛੇ ਬੱਬਰਾਂ ਨੂੰ ਫਾਂਸੀ ਦੀ ਸਜ਼ਾ ਹੋਈ। ਉਹਨਾਂ ਨੇ ਆਪਣੀ ਸਟੇਟਮੈਂਟ ਲਿਖ ਕੇ ਦਿੱਤੀ ਜੱਜ ਨੂੰ। ਪਹਿਲਾਂ ਜੱਜ ਮੰਨਦਾ ਨਹੀਂ ਤੇ ਉਹ ਕਹਿੰਦੇ ਨਹੀਂ, ਫਿਰ ਉਹ ਅੜ ਗਏ ਕਿ ਨਹੀਂ, ਅਸੀਂ ਲਿਖ ਕੇ ਦੇਣੀ। ਸੋ ਉਹਨਾਂ ਨੇ ਲਿਖ ਕੇ ਦਿੱਤੀ, ਸੌ ਪੇਜ ਦੀ ਇੱਕ ਪੂਰੀ ਸਟੇਟਮੈਂਟ, ਪੂਰੀ ਕਿਤਾਬ ਹੀ ਲਿਖ ਦਿੱਤੀ ਹੈ। ਸੋ ਉਹਦੇ ਵਿੱਚ ਉਹਨਾਂ ਨੇ ਇੱਕ ਆਖਰੀ ਸਪੀਚ ਕੀਤੀ, ਕਹਿੰਦੇ ਕਿ ਇਹ ਸੰਸਾਰ ਝੂਠਾ ਹੀ ਆ, ਕਿ ਸਾਨੂੰ ਕੋਈ ਮਤਲਬ ਦੁੱਖ ਨਹੀਂ ਹੈ ਇੱਥੋਂ ਜਾਣ ਦਾ। ਸੋ ਸਾਨੂੰ ਬਹੁਤ ਖੁਸ਼ੀ ਆ, ਖੁਸ਼ੀ ਦੇ ਨਾਲ ਜਾ ਰਹੇ ਹਾਂ। ਸੋ ਉਹਨਾਂ ਦਿਨਾਂ 'ਚ ਇੱਕ ਪਾਸੇ ਆਪਾਂ ਨੂੰ ਪਤਾ ਆ ਕਿ ਮਤਲਬ ਬੱਬਰ, ਦੂਜੀ ਗੁਰਦੁਆਰਾ ਸੁਧਾਰ ਲਹਿਰ ਚੱਲ ਰਹੀ ਸੀ ਤੇ ਇੱਕ ਸਿੰਘ ਸਭਾ ਲਹਿਰ, ਉਹਦੇ ਵਿੱਚੋਂ ਗੁਰਦੁਆਰਾ ਸੁਧਾਰ ਲਹਿਰ ਆ ਗਈ ਅੱਗੇ। ਸੋ ਇੱਕ ਪਾਸੇ ਜਿਵੇਂ ਗੁਰੂ ਕੇ ਬਾਗ ਮੋਰਚਾ ਲੱਗਾ ਸੀ, ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਬਹੁਤ ਜ਼ੁਲਮ ਢਾਏ ਜਾ ਰਹੇ ਸਿੱਖਾਂ ਤੇ। ਉਹ ਉਹਨਾਂ ਸਗੋਂ ਪ੍ਰਣ ਕੀਤਾ ਹੈ ਅਕਾਲ ਤਖਤ ਦੇ ਸਾਹਮਣੇ ਕਿਸੇ ਹੱਥ ਨਹੀਂ ਚੁੱਕਾਂਗੇ। ਅੰਗਰੇਜ਼ੀ ਸਰਕਾਰ ਅੰਨ੍ਹੇਵਾਹ ਜ਼ੁਲਮ ਢਾਈ ਜਾਂਦੀ ਸੀ, ਉਹਦੇ ਉਹਦੇ ਪਿੱਠੂ ਹੀ ਕੁਛ ਮਹੰਤ ਸੀ ਜਿਹੜੇ। ਸੋ ਕੁਝ ਸਿੰਘਾਂ ਨੇ ਜਿਨ੍ਹਾਂ ਨੇ ਬੱਬਰ ਅਕਾਲੀ ਲਹਿਰ ਸ਼ੁਰੂ ਕੀਤੀ ਸੀ, ਉਹਨਾਂ ਨੇ ਉਹਨਾਂ ਦਾ ਬਦਲਾ ਲੈਣ ਦਾ ਹੀ ਪ੍ਰਣ ਕੀਤਾ ਤੇ ਉਹਨਾਂ ਨੇ ਫਿਰ ਦੂਜਾ ਰਾਹ ਅਪਣਾ ਲਿਆ। ਸੋ ਉਹਦੇ ਵਿੱਚ ਉਹਨਾਂ ਨੇ ਕਾਫੀ ਜਣਿਆਂ ਨੂੰ ਸੋਧਾ ਲ-, ਸੋਧਾ ਵੀ ਲਾਇਆ। ਸੋ ਉਹਦੇ ਵਿੱਚ ਬਾਅਦ ਵਿੱਚ ਗ੍ਰਿਫਤਾਰੀਆਂ ਵੀ ਹੋਈਆਂ, ਫੜੇ ਵੀ ਗਏ। ਫੜ ਕੇ ਜਦੋਂ ਫਾਂਸੀ ਦੀ ਸਜ਼ਾ ਹੋਈ ਤੇ ਉਹਨਾਂ ਨੇ ਆਹ ਗੱਲ ਜਿਹੜੀ ਗੁਰੂ ਸਾਹਿਬ ਕਹਿ ਰਹੇ ਨਾ, ਕਹਿੰਦੇ ਝੂਠੀ ਦੁਨੀਆ, ਝੂਠਾ ਸੰਸਾਰ ਆ, ਵੈਸੇ ਵੀ ਛੱਡਣਾ ਹੀ ਆ, ਸਾਨੂੰ ਛੱਡ ਕੇ ਜਾਣ 'ਚ ਕੋਈ ਮਤਲਬ ਦੁੱਖ ਨਹੀਂ ਆ। ਸੋ ਸਾਨੂੰ ਖੁਸ਼ੀ ਆ, ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਪੰਥ ਲਈ, ਧਰਮ ਲਈ ਕੁਛ ਕਰਕੇ ਜਾ ਰਹੇ ਹਾਂ। ਸੋ ਇਹ ਪਰ ਇਹ ਗੱਲਾਂ ਹਰ ਕਿਸੇ ਨੂੰ ਤੇ ਨਹੀਂ, ਉਹ ਵੀ ਲੋਕ ਹੈਗੇ ਜਿਹੜੇ ਉਹਨਾਂ ਦੇ ਸਿਰ ਤੇ ਇਨਾਮ ਰੱਖੇ ਹੋਏ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਇਨਾਮ ਰੱਖਿਆ ਅੰਗਰੇਜ਼ ਸਰਕਾਰ ਨੇ। ਸੋ ਉਹ ਵੀ ਲੋਕ ਹੈਗੇ ਸੀ ਜਿਹੜੇ ਫੜਾ ਰਹੇ ਸੀ, ਜਿਹੜੇ ਚਾਪਲੂਸ ਸੀ, ਟਾਊਟ ਸੀ ਸਰਕਾਰ ਦੇ। ਸੋ ਉਹਨਾਂ, ਉਹਨਾਂ ਨੂੰ ਹੀ ਫੜਾ ਰਹੇ। ਛੇ ਮਰਬੇ ਜ਼ਮੀਨ ਦੇ ਦਿੰਦੇ ਸੀ, ਜੇ ਕੋਈ ਮਤਲਬ ਕਿਸੇ ਵੀ ਮੁਖੀ ਬੱਬਰ ਅਕਾਲੀ ਨੂੰ ਕੋਈ ਬੰਦਾ ਫੜਾ ਦੇਣਾ ਛੇ ਮਰਬੇ ਜ਼ਮੀਨ ਦੇ। ਸੋ ਆਪਾਂ ਕਈ ਵਾਰੀ ਤੁਸੀਂ ਸੁਣਿਆ ਹੋਊ ਭਾਈ ਸਾਹਿਬ ਦੇ ਪਿੰਡ ਦੀ ਗੱਲ ਸੀ ਕਿ ਉਹਨਾਂ ਦੇ ਘਰੇ ਇੱਦਾਂ ਕਿਤੇ ਬੱਬਰ ਆ ਕੇ ਸੌਂ ਗਏ। ਸੋ ਇਹੀ ਇਲਾਕਾ ਹੈਗਾ ਉਹਨਾਂ ਦਾ ਗੜ੍ਹ ਹੀ ਦੁਆਬਾ ਏਰੀਆ। ਸੋ ਉਹਨਾਂ ਦੇ ਪਿੰਡ ਦੀ ਗੱਲ ਸੀ ਖਾਂਬੜਾ ਦੀ, ਕਿ ਉੱਥੇ ਆ ਕੇ ਨਾ ਇੱਦਾਂ ਬੱਬਰ ਸਿੰਘ ਹੈਗੇ ਸੀ। ਸੋ ਆਏ ਕਿਤੇ ਥੱਕੇ ਟੁੱਟੇ ਤੇ ਉਹਨਾਂ ਨੇ ਬੜਾ ਸੇਵਾ ਪਾਣੀ ਕੀਤਾ ਤੇ ਉਹ ਸੌਂ ਗਏ ਤੇ ਉਹਨਾਂ ਨੂੰ ਪਤਾ ਇਹਨਾਂ ਦੇ ਸਿਰ ਤੇ ਇਨਾਮ ਆ। ਉਹਨਾਂ ਨੇ ਜਾ ਕੇ ਤੇ ਸਰਕਾਰ ਨੂੰ ਕਹਿ ਕੇ ਫੜਾ ਦਿੱਤਾ ਉਹਨਾਂ ਨੂੰ।
ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਬੱਬਰਾਂ ਨੂੰ, ਚਲੋ ਉਹਨਾਂ ਦੀ ਸ਼ਹੀਦੀ ਹੋ ਗਈ। ਸੋ ਉਹਨਾਂ ਦੇ ਘਰੇ ਬਾਅਦ ਵਿੱਚ ਜੋ ਹੋਇਆ, ਛੇ ਭਰਾ ਸੀ ਉਹ, ਛੇ ਮਰਬੇ ਜ਼ਮੀਨ ਦੇ ਮਿਲ ਗਏ। ਇੱਕ ਤੇ ਅਹ ਕਹਿੰਦੇ ਕਿ ਗਿਆ ਏਦਾਂ ਹੀ ਘੋੜੀ ਤੇ ਚੜ੍ਹ ਕੇ ਤੇ ਮੁਰੱਬਾ ਬੰਦੀ ਦੀ ਆਪਣੀ ਹੱਦ ਵੇਖਣ ਗਿਆ, ਛੇਆਂ ਕਿੱਲਿਆਂ ਦੇ ਘੇਰੇ ਘੇਰੇ ਰਾਊਂਡ ਮਾਰਨ ਗਿਆ। ਉਹ ਨਾ ਘੋੜੀ ਅਜੇ ਤੱਕ ਵਾਪਸ ਆਈ, ਨਾ ਉਹ ਵਾਪਸ ਆਇਆ, ਪਤਾ ਨਹੀਂ ਘੋੜੀ ਉਹਨੂੰ ਲੈ ਕੇ ਕਿੱਧਰ ਚਲੇ ਗਈ। ਸੋ ਇੱਕ ਨਾਲ ਟਰੈਕਟਰ ਮਿਲਿਆ ਉਹਨਾਂ ਨੂੰ ਉਸ ਟਾਈਮ 'ਚ, ਪੈਟਰੋਲ ਪੈਟਰੋਲ ਤੇ ਚੱਲਦਾ ਹੈ, ਤੇ ਉਹ ਕਿਤੇ ਪੈਟਰੋਲ ਪਾਉਣ ਲੱਗੇ, ਉਹਦੇ ਵਿੱਚ ਹਨੇਰਾ ਹੈਗਾ ਸੀ, ਕਹਿੰਦਾ ਮੋਮਬੱਤੀ ਲਿਆਓ, ਇਹ ਉਦੋਂ ਪਤਾ ਨਹੀਂ ਹੁੰਦਾ ਕਿਸੇ ਨੂੰ ਕੁਛ ਵੀ ਇਹ ਚੀਜ਼ ਕੀ ਆ ਪੈਟਰੋਲ। ਮੋਮਬੱਤੀ ਲਾਗੇ ਲਾਇਆ, ਪੈਟਰੋਲ ਦਾ ਟਰੈਕਟਰ 'ਚ ਪਾਉਣ ਲੱਗਾ, ਨਾਲ ਹੀ ਟਰੈਕਟਰ ਉੱਡ ਗਿਆ, ਨਾਲ ਹੀ ਆਪ ਉੱਡ ਗਿਆ, ਸਭ ਕੁਝ ਉੱਡ ਗਿਆ। ਇੱਕ ਇੱਦਾਂ ਉਹ ਬੋਰ ਕੀਤਾ ਬੋਰਵੈਲ 'ਚ, ਮੂਧਾ ਸ਼ਰਾਬ ਪੀਤੀ ਰਾਤ, ਮੂਧਾ ਉਹਦੇ ਵਿੱਚ ਡਿੱਗ ਪਿਆ ਤੇ ਉੱਥੇ ਹੀ ਮਰ ਗਿਆ। ਸੋ ਸਾਰੀਆਂ ਇੱਦਾਂ ਹੀ ਮੌਤਾਂ ਹੋਈਆਂ ਉਹਨਾਂ ਦੇ ਘਰੇ। ਇੱਕ ਗੱਦਾਰੀ ਕੀਤੀ, ਸਿੰਘ ਮਰਵਾ ਦਿੱਤੇ, ਛੇ ਮਰੱਬੇ ਲਏ, ਮਰੱਬੇ ਤੇ ਇੱਥੇ ਰਹਿ ਗਏ। ਭਾਈ ਸਾਹਿਬ ਕਹਿੰਦੇ ਇੱਕ ਵਾਰੀ ਮੈਂ ਉਹਨਾਂ ਦੇ ਘਰ ਗਿਆ, ਸਾਰੇ ਭੂਤ ਬਣ ਕੇ ਬੈਠੇ ਉੱਥੇ। ਕਹਿੰਦੇ ਇਕੱਲੇ ਇਕੱਲੇ ਦਾ ਨਾਂ ਪੁੱਛਿਆ ਤੇ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਸਾਡੇ ਵੱਡੇ ਵਡੇਰੇ ਆ ਕਹਿੰਦੇ, ਤੇ ਉਹਨਾਂ ਨੇ ਦੱਸਿਆ ਇਹਨਾਂ ਨੇ ਆਹ ਕੀਤਾ, ਤੇ ਕਹਿੰਦੇ ਆਹ ਬੈਠੇ ਹੁਣ ਸਾਰੇ ਭੂਤ ਬਣ ਕੇ। ਕਿੱਥੇ ਗਏ ਮਰੱਬੇ, ਲਾਲਚ ਕਿੱਥੇ ਗਿਆ, ਸਿੰਘ ਮਰਵਾ ਦਿੱਤੇ, ਆਪ ਉਹਨਾਂ ਦੀ ਬੁਰੀ ਹਾਲ ਹੋ ਗਈ। ਸੋ ਉਹ ਸਾਰਾ ਕਰਮਾਂ ਦੀ ਫਿਲੋਸਫੀ ਹੈ ਨਾ, ਇੱਕ ਕਰਮਾਂ ਨੇ ਐਸਾ ਭਟਕਾ ਦਿੱਤਾ ਕਿ ਉਹਦੇ ਵਿੱਚ ਪੈ ਕੇ ਤੇ ਸਾਰਾ ਕੁਛ ਹੀ ਉਲਟਾ ਪੁਲਟਾ ਕਰ ਲਿਆ। ਇਹ ਸੰਸਾਰ ਸਗਲ ਹੈ ਸੁਪਨਾ, ਇੱਕ ਪਾਸੇ ਉਹ ਸਿੰਘ ਜਿਹੜੇ ਕਹਿੰਦੇ ਸੁਪਨੇ ਵਰਗਾ ਹੀ ਆ ਸੰਸਾਰ, ਇਹ ਕੋਈ ਅਸਲੀਅਤ ਨਹੀਂ ਹੈਗੀ, ਝੂਠਾ ਹੈਗਾ, ਤੇ ਫਿਰ ਕੀ ਆ, ਛੱਡ ਕੇ ਜਾ ਰਹੇ, ਆਪਣੀ ਖੁਸ਼ੀ ਨਾਲ ਜਾ ਰਹੇ। ਸੋ ਸ਼ਹੀਦੀਆਂ ਦਿੱਤੀਆਂ ਉਹਨਾਂ ਨੇ ਜੈਕਾਰੇ ਲਾਉਂਦੇ ਹੋਏ, ਪਰ ਉਹ ਬਾਣੀ ਨਾਲ ਜੁੜੇ। ਇਤਿਹਾਸ ਪੜ੍ਹਿਆ ਤੇ ਬੜੀਆਂ ਗੱਲਾਂ ਸਮਝੀਆਂ, ਜਿਹੜੇ ਜਿਹੜੇ ਬੰਦੇ ਬਾਣੀ ਨਾਲ ਜੁੜੇ ਉਹਨਾਂ ਦੀਆਂ ਗੱਲਾਂ ਹੀ ਹੋ ਰਹੀ। ਤੇ ਇਸੇ ਕਰਕੇ ਹੀ ਅੰਗਰੇਜ਼ ਸਰਕਾਰ ਨੇ ਬਾਣੀ ਦੀ ਵਿਚਾਰ ਬੰਦ ਕੀਤੀ, ਗੁਰਦੁਆਰਿਆਂ 'ਚ ਕਥਾ ਬੰਦ ਕਰਾਤੀ, ਸਿਮਰਨ ਬੰਦ ਕਰਾਤਾ ਹੈ, ਕਿਉਂਕਿ ਸਿਮਰਨ ਦੇ ਨਾਲ ਤੇ ਕਥਾ ਦੇ ਨਾਲ ਤੇ ਬੰਦਾ ਉੱਦਾਂ ਹੀ ਬਦਲ ਜਾਂਦਾ, ਉਹਦੀਆਂ ਗੱਲਾਂ ਬਦਲ ਜਾਂਦੀਆਂ, ਉਹ ਗੱਲਾਂ ਹੀ ਹੋਰ ਤਰ੍ਹਾਂ ਦੀਆਂ ਕਰਦਾ, ਮੁੜ ਕੇ ਪੰਥ ਦੇ ਭਲੇ ਦੀਆਂ ਗੱਲਾਂ ਕਰਦਾ ਉਹ ਤੇ ਬਾਕੀ ਦੁਨੀਆ ਦੇ ਭਲੇ ਦੀਆਂ ਗੱਲਾਂ ਕਰਦਾ, ਆਪਣੀ ਮੁੜ ਕੇ ਪਰਵਾਹ ਨਹੀਂ ਕਰਦਾ। ਇਸੇ ਕਰਕੇ ਇਹਨਾਂ ਨੇ ਇਹ ਚੀਜ਼ਾਂ ਬੰਦ ਕਰਾ ਦਿੱਤੀਆਂ, ਕਿਉਂਕਿ ਬਾਣੀ 'ਚ ਲਿਖਿਆ। ਹੁਣ ਗੁਰੂ ਸਾਹਿਬ ਆਪਾਂ ਅੱਜ ਦਾ ਸ਼ਲੋਕ ਹੀ ਕਰ ਰਹੇ ਹਾਂ, ਕਹਿੰਦੇ ਭਰਮ ਆਪਣਾ ਛੱਡ ਦਿਓ ਤੁਸੀਂ, ਇਹ ਸੰਸਾਰ ਅਸਲੀਅਤ ਨਹੀਂ ਹੈਗੀ। ਜਿਹੜਾ ਬੰਦਾ ਇਸ ਦੁਨੀਆ ਨੂੰ ਸੱਚ ਸਮਝਦਾ ਨਾ, ਉਹ ਭਰਮ ਵਿੱਚ ਹੀ ਆ, ਭੁਲੇਖੇ 'ਚ ਹੀ ਜੀ ਰਿਹਾ। ਕਿਉਂਕਿ ਇਹ ਸੰਸਾਰ ਸਗਲ ਹੈ ਸੁਪਨਾ, ਇਹ ਸਾਰਾ ਸੁਪਨੇ ਦੀ ਤਰ੍ਹਾਂ ਹੈ। ਭਰਮੇ ਸੁਰ ਨਰ ਦੇਵੀ ਦੇਵਾ, ਕਹਿੰਦੇ ਜੀਵ ਮਨੁੱਖ ਦੇਵਤੇ ਦੇਵੀਆਂ ਸਭ ਇਹ ਭਟਕੇ ਹੋਏ ਆ। ਸੋ ਇਹ ਮਾਇਆ ਦੇ ਰੰਗਾਂ ਵਿੱਚ ਹੀ ਭਟਕ ਗਏ ਸਾਰੇ, ਸਾਰੇ ਭਟਕੇ ਹੋਏ ਆ, ਭਟਕ ਚੁੱਕੇ ਆ, ਮਤਲਬ ਆਪਣੇ ਆਪਣੇ ਟਾਈਮ ਜਦੋਂ ਵੀ ਟਾਈਮ ਦਿੱਤਾ ਵਾਹਿਗੁਰੂ ਨੇ, ਸਾਰੇ ਭਟਕ ਗਏ। ਭਰਮੇ ਸਿੱਧ ਸਾਧਕ ਬ੍ਰਹਮੇਵਾ, ਵੱਡੇ ਵੱਡੇ ਪੁੱਗੇ ਹੋਏ ਜੋਗੀ ਜਿਹੜੇ ਸਿੱਧ ਆਪਣੇ ਆਪ ਨੂੰ ਕਹਾਉਂਦੇ ਸੀ, ਸਾਧਕ ਹੋਰ ਸਾਧਨਾ ਕਰਨ ਵਾਲੇ ਜੋਗੀ ਤੇ ਬ੍ਰਹਮਾ ਵਰਗੇ ਵੀ ਇਹ ਮਾਇਆ ਦੇ ਪਿੱਛੇ ਭਟਕ ਗਏ। ਉਹਦੇ ਸਾਰੇ ਭਟਕਿਆ ਹੋਇਆਂ ਦੀ ਲਾਈਨ ਵਿੱਚ ਆਉਂਦੇ ਆ ਸਾਰੇ। ਬੇਸ਼ੱਕ ਦੁਨੀਆ ਇਹਨਾਂ ਨੂੰ ਰੱਬ ਸਮਝ ਕੇ ਪੂਜ ਰਹੀ ਹੈ। ਭਰਮ ਭਰਮ ਮਾਨੁਖ ਡਹਿਕਾਏ, ਕਹਿੰਦੇ ਬਸ ਇਹ ਮਾਇਆ ਦੀ ਭਟਕਣਾ ਦੀ ਖਾਤਰ ਭਟਕ ਭਟਕ ਕੇ ਧੋਖੇ ਵਿੱਚ ਆਉਂਦੇ ਗਏ ਬੰਦੇ। ਮਾਨੁਖ ਡਹਿਕਾਏ ਹੁੰਦੇ ਆ, ਇਹ ਮਾਇਆ ਦੀ ਇਸ ਭਰਮ ਦੇ ਵਿੱਚ, ਮਾਇਆ ਦੇ ਭਰਮ ਦੇ ਵਿੱਚ ਪੈ ਕੇ ਤੇ ਧੋਖਾ ਖਾ ਗਏ। ਕਈ ਬੰਦੇ ਤਬਾਹ ਹੋ ਗਏ ਇਸੇ ਤਰ੍ਹਾਂ ਆਪਣੀ ਗਲਤ ਫਹਿਮੀਆਂ ਦੇ ਵਿੱਚ ਹੀ ਭਟਕ ਕੇ। ਸੋ ਉਹਨਾਂ ਨੂੰ ਅਸਲੀਅਤ ਸਮਝ ਹੀ ਨਹੀਂ ਆ ਸਕੀ ਕਿ ਮੈਂ ਵਾਹਿਗੁਰੂ ਹਾਂ ਤੇ ਮੈਂ ਵਾਹਿਗੁਰੂ ਜਪਣਾ ਆ, ਵਾਹਿਗੁਰੂ ਕਰਨਾ ਆ, ਅੰਦਰੋਂ ਵਾਹਿਗੁਰੂ ਲੱਭਣਾ ਆ, ਅੰਦਰੋਂ ਵਾਹਿਗੁਰੂ ਨਾਲ ਜੁੜਨਾ ਆ। ਉਹ ਗੱਲਾਂ ਸਮਝ ਨਹੀਂ ਸਕੇ। ਦੁੱਤਰ ਮਹਾ ਬਿਖਮ ਏ ਮਾਏ, ਕਹਿੰਦੇ ਹੈ ਵੀ ਬਹੁਤ ਔਖਾ ਆ। ਦੁੱਤਰ ਹੁੰਦਾ ਜਿਹਨੂੰ ਤਰਿਆ ਨਹੀਂ ਜਾ ਸਕਦਾ। ਮਹਾ ਬਿਖਮ ਬਹੁਤ ਔਖਾ ਆ ਸੰਸਾਰ ਸਮੁੰਦਰ। ਸੰਸਾਰ ਸਮੁੰਦਰ ਕਹੋ ਜਾਂ ਸਰੀਰ ਸਮੁੰਦਰ ਕਹੋ, ਕਿ ਗੱਲ ਤਾਂ ਆਪਣੇ ਸਰੀਰ ਦੀ ਆ, ਆਪਾਂ ਸੰਸਾਰ ਕੋਲੋਂ ਕੀ ਲੈਣਾ। ਸਾਰਾ ਸੰਸਾਰ ਜਿੱਥੇ ਹੱਸਦਾ ਵਸਦਾ ਵਸਣ ਦੋ, ਤੁਸੀਂ ਚੁੱਪ ਕਰਕੇ ਆਰਾਮ ਨਾਲ ਸੁਰਤੀ ਲਾਓ ਤੇ ਆਪਣੇ ਅੰਦਰੋਂ ਵਾਹਿਗੁਰੂ ਨੂੰ ਲੱਭ ਲਓ। ਪਰ ਇਹ ਸਰੀਰ ਏਦਾਂ ਕਰ ਨਹੀਂ ਦਿੰਦਾ, ਨਹੀਂ, ਬਹੁਤ ਭਟਕਾਉਂਦਾ ਹੈ ਬੰਦਾ। ਸਰੀਰ 'ਚ ਪੈ ਕੇ ਨਾ ਸਭ ਤੋਂ ਵੱਡਾ ਭਰਮ ਸਾਡਾ ਇਹ ਸਰੀਰ ਹੀ ਆ। ਭਰਮਗੜ੍ਹ ਕਿਹਾ ਗੁਰੂ ਸਾਹਿਬ ਨੇ, ਭਰਮਗੜ੍ਹ ਭਰਮ ਦਾ ਕਿਲ੍ਹਾ ਹੈ ਇੱਕ। ਇਹਦੇ ਵਿੱਚ ਆਪਾਂ ਵਾਹਿਗੁਰੂ ਹਾਂ, ਆਪਾਂ ਆ ਕੇ ਤੇ ਆਪਾਂ ਭਟਕ ਗਏ ਹਾਂ ਪੂਰੀ ਤਰ੍ਹਾਂ, ਆਪਣੇ ਆਪ ਨੂੰ ਸਰੀਰ ਸਮਝ ਰਹੇ ਹਾਂ ਔਰ ਸਰੀਰ ਦੀ ਤਰ੍ਹਾਂ ਹਰ ਹਰਕਤ ਕਰ ਰਹੇ ਹਾਂ ਔਰ ਜੋ ਸਰੀਰ ਨੂੰ ਚਾਹੀਦਾ ਹੈ ਉਹਦੇ ਪਿੱਛੇ ਦੌੜ ਰਹੇ ਹਾਂ ਤੇ ਅਸਲੀਅਤ ਤੋਂ ਦੂਰ ਹੋ ਰਹੇ ਹਾਂ ਕਿ ਅਸੀਂ ਵਾਹਿਗੁਰੂ ਹਾਂ, ਵਾਹਿਗੁਰੂ ਕਰਨਾ ਆ। ਸੋ ਭਰਮ ਭਰਮ ਮਾਨੁਖ ਡਹਿਕਾਏ, ਦੁੱਤਰ ਮਹਾ ਬਿਖਮ ਇਹ ਮਾਏ। ਸਰੀਰ ਸਮੁੰਦਰ ਤੋਂ ਪਾਰ ਲੰਘਣਾ ਬਹੁਤ ਔਖਾ ਆ, ਬਹੁਤ ਔਖਾ, ਕੋਈ ਨਹੀਂ ਲੰਘ ਸਕਦਾ। ਜੇ ਗੁਰੂ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ ਕਿਸੇ ਜੀਵ ਦੇ ਉੱਤੇ, ਉਹਨੂੰ ਸੰਗਤ ਬਖਸ਼ ਦੇਣ, ਉਹਨੂੰ ਬਾਣੀ ਦੀ ਵਿਚਾਰ ਨਾਲ ਜੋੜ ਦੇਣ, ਉਹਨੂੰ ਸਿਮਰਨ ਨਾਲ ਜੋੜ ਦੇਣ, ਉਹਦੀ ਸੁਰਤੀ ਲਵਾ ਦੇਣ, ਲਿਵ ਸੁਰਤ ਉਹਦੀ ਜੋੜ ਦੇਣ ਵਾਹਿਗੁਰੂ ਨਾਲ, ਤੇ ਉਸ ਬੰਦੇ ਨੂੰ ਸਮਝ ਆਉਂਦੀ ਕਿ ਮੈਂ ਸਰੀਰ ਨਹੀਂ ਹੈਗਾ। ਜਦੋਂ ਅਨੁਭਵ ਹੋਏ ਨਾ ਸਿਮਰਨ ਤੇ ਬੈਠਿਆਂ ਬੈਠਿਆਂ ਵਾਹਿਗੁਰੂ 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 ਕਰਦਿਆਂ ਕਰਦਿਆਂ ਸਰੀਰ ਹੋ ਜਾਏ ਬਿਲਕੁਲ ਸੁੰਨ ਸਮਾਧ ਹੋ ਜਾਏ, ਬਿਲਕੁਲ ਟਿਕ ਜਾਏ, ਤੇ ਉਹ ਥੋੜ੍ਹਾ ਜਿਹਾ ਸਰੀਰ ਤੋਂ ਉੱਪਰ ਉੱਠ ਕੇ ਦੇਖੇ ਕਿ ਹਾਂ ਮੈਂ ਸਰੀਰ ਨਹੀਂ ਹਾਂ, ਉਹਨੂੰ ਇਹ ਅਹਿਸਾਸ ਹੋ ਜਾਏ ਕਿ ਮੈਂ ਸਰੀਰ ਨਹੀਂ ਹਾਂ, ਤੇ ਫਿਰ ਉਹ ਭਰਮ ਵਿੱਚੋਂ ਬਾਹਰ ਆਉਂਦਾ ਹੈ, ਨਹੀਂ ਤਾਂ ਉਹਦਾ ਭਰਮ ਹੀ ਨਹੀਂ ਖਤਮ ਹੁੰਦਾ। ਸੋ ਦੂਜੇ ਬੰਦੇ ਦਾ ਕਿੱਥੇ ਭਰਮ ਖਤਮ ਹੁੰਦਾ? ਹੁਣ ਜਿਹੜਾ ਭਟਕਿਆ ਹੋਇਆ ਜੋ ਮਰਜ਼ੀ ਬੋਲੀ ਜਾਏ, ਉਹ ਜੋ ਮਰਜ਼ੀ ਕਹੀ ਜਾਵੇ, ਸਿਮਰਨ ਦਾ ਫਾਇਦਾ ਨਹੀਂ, ਇਹ ਨਹੀਂ, ਉਹ ਨਹੀਂ, ਉਹ ਜੋ ਮਰਜ਼ੀ ਕਹਿ ਸਕਦਾ, ਕਹਿਣ ਨੂੰ ਕੀ ਹੈ, ਜ਼ਬਾਨ ਦਿੱਤੀ ਰੱਬ ਨੇ, ਜੋ ਮਰਜ਼ੀ ਬੋਲੀ ਜਾਓ। ਪਰ ਜਿਹੜੀ ਵਾਹਿਗੁਰੂ ਦੀ ਖੇਡ ਆ ਨਾ, ਉਹ ਇਹੀ ਆ ਕਿ ਜੇ ਬੰਦਾ ਸੁਰਤੀ ਲਾਊਗਾ, ਜੇ ਵਾਹਿਗੁਰੂ ਦਾ ਨਾਮ ਜਪੂਗਾ, ਜੇ ਸੰਗਤ ਜਾ ਕੇ ਸੁਰਤੀ ਲੱਗ ਗਈ, ਉਹਨੂੰ ਦੋ ਮਿੰਟ 'ਚ ਸਾਰੀ ਗੱਲ ਸਮਝ ਆ ਜਾਂਦੀ ਹੈ ਕਿ ਸਰੀਰ ਇੱਕ ਹੋਰ ਚੀਜ਼ ਆ ਤੇ ਵਾਹਿਗੁਰੂ ਦੀ ਜਿਹੜੀ ਬਖਸ਼ਿਸ਼ ਆ ਹੋਰ ਆ।
ਕਹਿੰਦੇ ਕਿ ਦੁੱਤਰ ਮਹਾ ਬਿਖਮ ਏ ਮਾਏ, ਪਰ ਇਹ ਹੈ ਬਹੁਤ ਔਖਾ ਆ। ਸਰੀਰ ਸਮੁੰਦਰ ਤੋਂ ਤਰਨਾ ਬਹੁਤ ਔਖਾ ਆ, ਬਹੁਤ ਔਖਾ। ਆਪਾਂ ਸਮੁੰਦਰ 'ਚ ਸੁੱਟਦੇ ਹਾਂ, ਵੈਸੇ ਬੰਦੇ ਨੂੰ ਸਮੁੰਦਰ 'ਚ ਸੁੱਟਦੇ ਉਹਦੀ ਬਚਣ ਦੀ ਉਮੀਦ ਹੈਗੀ ਆ, ਹੁੰਦੀ ਆ, ਪਰ ਜਿਹੜਾ ਸਰੀਰ ਵਿੱਚ ਸਰੀਰ ਤੋਂ ਬਚਣ ਦੀ ਕੋਈ ਉਮੀਦ ਨਹੀਂ ਹੈਗੀ। ਤਿਤ ਸਰਵਰੜੇ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨੇ ਕੀਆ। ਗੁਰੂ ਪਾਤਸ਼ਾਹ ਆਪ ਹੀ ਕਹਿ ਰਿਹਾ, ਪੁੱਤਰ ਮੈਂ ਤੇਰਾ ਉਹ ਸਰੀਰ ਸਰੋਵਰ ਦੇ ਵਿੱਚ ਨਿਵਾਸ ਕੀਤਾ ਆ, ਜਿੱਥੇ ਪਾਣੀ ਨਹੀਂ, ਪਾਣੀ ਦੀ ਜਗ੍ਹਾ ਤੇ ਅੱਗ ਪਾਈ ਹੋਈ ਹੈ। ਸੋ ਅੱਗ ਪਾਈ ਹੋਈ ਹੈ ਉਹਦੇ ਵਿੱਚ, ਈਰਖਾ ਦੀ ਅੱਗ ਆ, ਤ੍ਰਿਸ਼ਨਾ ਦੀ ਅੱਗ ਆ, ਕਾਮ ਕ੍ਰੋਧ ਦੀ ਅੱਗ ਆ, ਅੱਗ ਹੀ ਅੱਗ ਆ ਬਸ। ਕਿਵੇਂ ਬੰਦਾ ਬਚੂਗਾ ਸੜਨ ਤੋਂ, ਕਿਵੇਂ ਬਚੂਗਾ? ਸਿਰਫ ਵਾਹਿਗੁਰੂ ਸਿਮਰਨ ਨਾਲ। ਜੇ ਸਿਮਰਨ ਕਰਦਾ, ਜੇ ਬਹੁਤ ਸਿਮਰਨ ਕਰੇ, ਉਹ ਸੰਗਤ ਦੀ ਚਰਨ ਧੂੜ ਲੈ, ਗੁਰੂ ਸਾਹਿਬ ਦੀ ਬਖਸ਼ਿਸ਼ ਲੈ, ਤਾਂ ਬਚ ਸਕਦਾ ਹੈ। ਨਹੀਂ ਤਾਂ ਦੁੱਤਰ ਮਹਾ ਬਿਖਮ ਇਹ ਮਾਏ, ਬਹੁਤ ਔਖਾ ਆ ਮਹਾ ਬਿਖਮ। ਇਹ ਸਾਗਰ ਸੋਈ ਤਰੇ ਜੋ ਹਰ ਗੁਣ ਗਾਏ। ਇਹ ਸਮੁੰਦਰ ਉਹੀ ਤਰ ਸਕਦਾ ਆ ਜਿਹੜਾ ਵਾਹਿਗੁਰੂ ਦੇ ਗੁਣ ਗਾਉਂਦਾ, ਜਿਹੜਾ ਸਿਮਰਨ ਕਰਦਾ, ਦੂਜਾ ਬੰਦਾ ਨਹੀਂ ਤਰ ਸਕਦਾ ਇਹਨੂੰ। ਗੁਰਮੁਖ ਭਰਮ ਭੈ ਮੋਹ ਮਿਟਾਇਆ। ਜਿਹੜਾ ਗੁਰਮੁਖ ਹੋ ਜਾਂਦਾ, ਗੁਰਮੁਖ ਹੋ ਕੇ ਭਰਮ ਭੈ ਮੋਹ ਮਿਟਾਇਆ। ਭਰਮ ਭਟਕਣਾ, ਭੈ ਡਰ ਤੇ ਮੋਹ ਸਰੀਰ ਦਾ ਮੋਹ, ਸਰੀਰ ਦਾ ਮੋਹ ਤੇ ਡਰ ਤੇ ਭਟਕਣਾ ਗੁਰਮੁਖ ਹੋ ਕੇ ਖਤਮ ਕੀਤੀ ਜਾ ਸਕਦੀ ਹੈ। ਗੁਰਮੁਖ ਦਾ ਮਤਲਬ ਹੁੰਦਾ ਗੁਰੂ ਨਾਨਕ ਵਰਗੇ ਹੋ ਕੇ। ਗੁਰਮੁਖ ਵਰਡ ਆ ਨਾ ਜਿਹੜਾ, ਉਹ ਗੁਰੂ ਨਾਨਕ ਲਈ ਢੁਕਦਾ ਆ ਪੂਰਾ। ਸੋ ਜੇ ਤੇ ਗੁਰੂ ਸਾਹਿਬ ਵਰਗਾ ਹੋ ਜਾਏ ਕੋਈ, ਬਾਣੀ ਦੀ ਵਿਚਾਰ ਕਰਕੇ, ਸਿਮਰਨ ਕਰਕੇ, ਸੰਗਤ ਕਰਕੇ, ਚਰਨ ਧੂੜ ਲੈ ਕੇ, ਸੇਵਾ ਕਰਕੇ ਜੇ ਗੁਰੂ ਸਾਹਿਬ ਵਰਗਾ ਹੋ ਗਿਆ ਕੋਈ, ਤਾਂ ਉਹਦਾ ਭਰਮ ਭੈ ਮੋਹ ਖਤਮ ਹੋ ਸਕਦਾ ਹੈ। ਸਿਮਰਨ ਤੋਂ ਬਿਨਾਂ ਕਿਵੇਂ ਨਿਰਮੋਹ ਹੋਊਗਾ ਬੰਦਾ? ਸੁਰਤੀ ਲਾਉਣ ਤੋਂ ਬਿਨਾਂ ਨਿਰਮੋਹ ਕਿਵੇਂ ਹੋ ਜਾਊਗਾ? ਵੈਰਾਗ ਆਉਣ ਤੋਂ ਬਿਨਾਂ ਕਿਵੇਂ ਨਿਰਮੋਹ ਹੋਊਗਾ? ਜਿਹਨੂੰ ਪ੍ਰਕਾਸ਼ ਨਹੀਂ ਹੁੰਦਾ ਤੇ ਉਹ ਕਿਵੇਂ ਉਹਦਾ ਭਰਮ ਕਿਵੇਂ ਖਤਮ ਹੋ ਜਾਊਗਾ? ਹੋ ਹੀ ਨਹੀਂ ਸਕਦਾ ਕਦੇ। ਨਿਰਭਉ ਜਪੇ ਸਗਲ ਭਉ ਮਿਟੇ। ਨਿਰਭਉ ਵਾਹਿਗੁਰੂ ਨੂੰ ਜਪੂਗਾ ਤੇ ਉਹਦੇ ਸਾਰੇ ਭਉ ਖਤਮ ਹੋਣਗੇ, ਨਹੀਂ ਤੇ ਨਹੀਂ ਹੋਣਗੇ। ਗੁਰਮੁਖ ਭਰਮ ਭੈ ਮੋਹ ਮਿਟਾਇਆ। ਜਿਹੜਾ ਗੁਰਮੁਖ ਆ ਉਹਨੂੰ ਵਾਹਿਗੁਰੂ ਨਾਲ ਜੁੜ ਜਾਂਦਾ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਵਾਹਿਗੁਰੂ ਨਾਲ ਜੁੜ ਜਾਂਦਾ ਆ, ਫਿਰ ਉਹ ਵਾਹਿਗੁਰੂ ਵਰਗਾ ਹੋ ਜਾਂਦਾ। ਉਹਦੇ ਅੰਦਰੋਂ ਸਾਰਾ ਭਰਮ ਭੈ ਮੋਹ ਸਭ ਖਤਮ ਹੋ ਜਾਂਦਾ ਆ। ਨਾਨਕ ਤੇਹ ਪਰਮ ਸੁਖ ਪਾਇਆ। ਕਹਿੰਦੇ ਨਾਨਕ ਉਸ ਜੀਵ ਨੇ, ਉਸ ਗੁਰਮੁਖ ਨੇ ਹੀ ਪਰਮ ਸੁਖ, ਪਰਮ ਸੁਖ ਦਾ ਸਭ ਤੋਂ ਉੱਚਾ ਸੁੱਖ ਆਨੰਦ ਜਿਹਨੂੰ ਆਪਾਂ ਕਹਿੰਦੇ ਹਾਂ, ਸਦੀਵੀ ਆਨੰਦ, ਸਦੀਵ ਕਾਲ ਲਈ ਉਹ ਆਨੰਦਪੁਰ ਦਾ ਵਾਸੀ ਹੁੰਦਾ ਹੈ। ਉਹ ਆਨੰਦਪੁਰ ਪਹੁੰਚਦਾ, ਆਨੰਦ ਹੀ ਆਨੰਦ ਹੁੰਦਾ ਉਹਦੀ ਲਾਈਫ ਵਿੱਚ। ਉਹ ਆਨੰਦ ਇੱਦਾਂ ਦਾ ਕਿ ਉਹ ਕਦੇ ਟੁੱਟਣ ਵਾਲਾ ਨਹੀਂ, ਕਦੇ ਖਤਮ ਹੋਣ ਵਾਲਾ ਨਹੀਂ। ਉਹ ਸਦੀਵੀ ਆਨੰਦ ਆ। ਆਨੰਦ ਦਾ, ਦਾ ਕੋਈ ਵਿਰੋਧੀ ਸ਼ਬਦ ਨਹੀਂ ਹੈਗਾ। ਜੇ ਸੁੱਖ ਆਇਆ ਤੇ ਕੱਲ੍ਹ ਨੂੰ ਦੁੱਖ ਵੀ ਆਊਗਾ, ਜੇ ਆਨੰਦ ਆ ਗਿਆ ਤੇ ਫਿਰ ਆਨੰਦ ਹੀ ਆਊਗਾ ਹਮੇਸ਼ਾ।
ਫਿਰ ਆਪਾਂ ਨੂੰ ਪਤਾ ਹੈ ਕਿ ਚਾਹੇ ਸ਼ਹੀਦੀ ਹੋ ਜਾਏ, ਚਾਹੇ ਆਰੇ ਥੱਲੇ ਚਲਾ ਜਾਏ, ਜਿੱਥੇ ਮਰਜ਼ੀ ਬੈਠਾ ਹੋਏ, ਆਨੰਦ ਵਿੱਚ ਹੀ ਟਿਕਿਆ ਰਹਿੰਦਾ ਹੈ। ਸੋ ਉਹ ਆਨੰਦ ਆ ਜਿਹੜਾ ਗੁਰਮੁਖ ਹੋ ਕੇ ਹੀ ਆਉਂਦਾ ਹੈ। ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲਿਆ, ਗੁਰੂ ਸਾਹਿਬ ਨਾਲ ਜੁੜਿਆ। ਜੇ ਕੋਈ ਬੰਦਾ ਗੁਰੂ ਸਾਹਿਬ ਨਾਲ ਜੁੜ ਜਾਏ, ਬਾਣੀ ਨਾਲ ਜੁੜ ਜਾਏ, ਸਿਮਰਨ ਨਾਲ ਜੁੜ ਜਾਏ, ਬਸ ਅਨੰਦਪੁਰ ਤੱਕ ਚਲ ਜਾਏ। ਪਰ ਇਹ ਅਨੰਦਪੁਰ ਦੀ ਯਾਤਰਾ ਨਾ ਜਿਹੜੀ ਹੈ ਬਹੁਤ ਔਖੀ ਹੈ। ਨਹੀਂ ਤੇ ਔਰ ਰਘਬੀਰ ਸਿੰਘ ਬੀਰ ਦੀ ਨਾ ਉਹ ਪੜ੍ਹ ਕੇ ਦੇਖਣੀ, ਉਹਨੇ ਇੱਕ ਰਮ ਰਮਜੀ ਕਹਾਣੀਆਂ 'ਚ ਇੱਕ ਸਟੋਰੀ ਲਿਖੀ ਅਨੰਦਪੁਰ ਦੀ ਯਾਤਰਾ। ਤੁਸੀਂ ਪੜ੍ਹ ਕੇ ਦੇਖੋ ਕਿਤੇ, ਉਹਦੇ ਵਿੱਚ ਉਹਨੇ ਸਾਰਾ ਬੜੇ ਡਿਟੇਲ 'ਚ ਦੱਸਿਆ ਕਿ ਬਹੁਤ ਔਖੀ ਆ ਅਨੰਦਪੁਰ ਦੀ ਯਾਤਰਾ, ਬਹੁਤ ਔਖੀ। ਕਿੱਥੋਂ ਬੰਦਾ ਤੁਰਦਾ ਆ ਸਰੀਰ ਵਿੱਚੋਂ, ਤ੍ਰਿਸ਼ਨਾਗੜ੍ਹ ਚੋਂ, ਕਿਵੇਂ ਕਿਵੇਂ ਗੁਰੂ ਸਾਹਿਬ ਸਹਿਜੇ ਸਹਿਜੇ ਗੁਰੂ ਸਾਹਿਬ ਨਾਲ ਜੁੜਦਾ ਆ, ਫਿਰ ਸੰਗਤ ਨਾਲ ਜੁੜਦਾ ਆ, ਸਿਮਰਨ ਕਰਦਾ ਆ, ਕਿਵੇਂ ਕਿਵੇਂ ਉਹਨੂੰ ਰੁਕਾਵਟਾਂ ਆਉਂਦੀਆਂ ਆ, ਮਾਇਆ ਕਿਵੇਂ ਕਿਵੇਂ ਭਟਕਾਉਂਦੀ ਆ, ਰੋਕਦੀ ਆ, ਕਈ ਕੁਛ ਕਰਦੇ ਆ, ਪਰ ਹੌਲੀ ਹੌਲੀ ਗੁਰੂ ਸਾਹਿਬ ਲੈ ਜਾਂਦੇ ਆ। ਜਦੋਂ ਵਾਹਿਗੁਰੂ ਤੱਕ ਪਹੁੰਚਦਾ ਆ, ਵਾਹਿਗੁਰੂ ਦੇ ਦਰਸ਼ਨ ਕਰਦਾ ਆ, ਫਿਰ ਉਹ ਅਨੰਦਪੁਰ ਪਹੁੰਚਦਾ ਆ, ਫਿਰ ਆਨੰਦ ਹੀ ਆਨੰਦ। ਜੇ ਵਾਹਿਗੁਰੂ ਮਿਲ ਪਏ ਫਿਰ ਆਨੰਦ ਹੀ ਆਨੰਦ। ਸੋ ਖੇਡ ਭਾਵੇਂ ਔਖੀ ਆ, ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਦੀ ਖੇਡ ਆ। ਬਖਸ਼ਿਸ਼ ਲੈ ਕੇ ਬਾਂਹ ਪਕੜ ਗੁਰੂ ਕਾਢਿਆ ਸੋਈ ਉਤਰਿਆ ਪਾਰ। ਬਾਂਹ ਫੜ ਕੇ ਗੁਰੂ ਸਾਹਿਬ ਜੀ ਕੱਢ ਦੇਣ, ਗੁਰੂ ਸਾਹਿਬ ਇੱਕ ਸਕਿੰਟ ਵਿੱਚ ਕੱਢ ਸਕਦੇ, ਸਰੀਰ ਵਿੱਚੋਂ ਬਾਂਹ ਫੜ ਕੇ ਬਾਹਰ ਹੀ ਕੱਢਣਾ। ਸੋ ਆਪਾਂ ਸਵੇਰੇ ਵੀ ਗੱਲ ਕੀਤੀ, ਗੁਰੂ ਸਾਹਿਬ ਲਈ ਇੱਕ ਸਕਿੰਟ ਦੀ ਖੇਡ ਆ। ਗੁਰੂ ਸਾਹਿਬ ਸਮਰੱਥ ਆ, ਗੁਰੂ ਸਾਹਿਬ ਬਖਸ਼ਿਸ਼ ਦੇ ਸਮੁੰਦਰ ਆ। ਗੁਰੂ ਸਾਹਿਬ ਨੂੰ ਅਰਦਾਸ ਕਰਦੇ ਰਹੀਏ ਕਿ ਗੁਰੂ ਪਾਤਸ਼ਾਹ ਕਿਰਪਾ ਕਰਕੇ, ਮਿਹਰ ਕਰਕੇ ਸਾਨੂੰ ਕੱਢੋ ਸਰੀਰ ਵਿੱਚੋਂ। ਸਰੀਰ ਕੁਰਹਿਤਾਂ ਕਰਾਉਂਦਾ ਆ, ਸਰੀਰ ਮਾਇਆ ਦਾ ਪੁਤਲਾ ਆ, ਸਰੀਰ ਬਹੁਤ ਭਟਕਾਉਂਦਾ ਆ। ਸਾਨੂੰ ਬਖਸ਼ਿਸ਼ ਕਰੋ, ਸਾਡੀ ਸੁਰਤੀ ਲਵਾਓ, ਸਾਨੂੰ ਅਸਲੀਅਤ ਸਮਝ ਆਏ ਕਿ ਦੁਨੀਆ, ਇਹ ਸਰੀਰ, ਇਹ ਸੰਸਾਰ, ਇਹ ਸਭ ਸੁਪਨਾ। ਅਸੀਂ ਵਾਹਿਗੁਰੂ ਹਾਂ, ਵਾਹਿਗੁਰੂ ਦੇ ਪੁੱਤਰ ਹਾਂ, ਵਾਹਿਗੁਰੂ ਦੇ ਘਰ ਜਾਣਾ ਆ ਸੱਚਖੰਡ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਕੇ ਸਾਨੂੰ ਲੈ ਜਾਓ। ਸੋ ਇੱਦਾਂ ਅਰਦਾਸ ਕਰਦੇ ਰਹੀਏ, ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।